Bharat ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਹੀ ਸਮੁੱਚੀਆਂ ਘੱਟ ਗਿਣਤੀਆਂ, ਖਾਸ ਤੌਰ ਦੇ ਉੱਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ। ਕਿਤੇ ਸਿੱਖ ਆਈਏਐਸ, ਆਈਪੀਐਸ ਅਫਸਰ ਜਿਹੜੇ ਨੇ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ ਤੇ ਕਿਤੇ ਪੁਲਿਸ ਅਫਸਰਾਂ ਵੱਲੋਂ ਜਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਭੋਲੇ ਭਾਲੇ ਸਿੱਖ ਵਿਚਰਦੇ ਸਿੱਖਾਂ ਨੂੰ ਅੱਤਵਾਦੀ ਕਹਿ ਕੇ ਚਿੜਾਇਆ ਜਾਂਦਾ ਹੈ। ਬੀਤੇ ਦਿਨੀ ਲਖੀਮਪੁਰ ਖੀਰੀ ਤੇ ਪਲੀਆ ਭੀਰਾ ਜਿਹੜਾ ਹਾਈਵੇ ਹੈ, ਉਹਦੇ ਤੇ ਕੁਝ ਸਿੱਖ ਜਾ ਰਹੇ ਸੀ ਤੇ ਉੱਥੇ ਤਾਇਨਾਤ ਐਸਐਚਓ ਨੇ ਉਹਨਾਂ ਨੂੰ ਆਤੰਕਵਾਦੀ ਜਿਹੜਾ ਹੈ ਜਾਂ ਅੱਤਵਾਦੀ ਕਹਿ ਕੇ ਜਿਹੜਾ ਹੈ ਉਹ ਬਹੁਤ ਹੀ ਚਿੜਾਉਣ ਦਾ ਘਿਨਾਉਣਾ ਕਾਰਜ ਕੀਤਾ। ਕਿੱਡੀ ਕਮਾਲ ਦੀ ਗੱਲ ਹੈ ਕਿ ਇੱਕ ਪਾਸੇ ਸਰਕਾਰੀ ਸਰਪ੍ਰਸਤੀ ਦੇ ਵਿੱਚ ਜੇ ਕੋਈ ਹਿੰਸਾ ਕਰਦਾ ਹੈ, ਨਫ਼ਰਤ ਫੈਲਾਉਂਦਾ ਹੈ ਤੇ ਉਹਨੂੰ ਦੇਸ਼ ਭਗਤ ਕਿਹਾ ਜਾਂਦਾ ਹੈ ਤੇ ਦੂਜੇ ਪਾਸੇ ਜਿਹੜੇ ਆਮ ਲੋਕ, ਸਧਾਰਨ ਲੋਕ ਜਿਹੜੇ ਘੱਟ ਗਿਣਤੀਆਂ ਨਾਲ ਸੰਬੰਧਿਤ ਹੈ, ਸਿੱਖ ਹੈ ਖਾਸ ਤੌਰ ਤੇ, ਕਿਉਂਕਿ ਸਿੱਖਾਂ ਦੀ ਪਹਿਚਾਣ ਹੁੰਦੀ ਹੈ, ਸਿੱਖਾਂ ਦਾ ਖਾਸਾ ਹੈ, ਸਿੱਖਾਂ ਦੀ ਵੱਖਰੀ ਪਹਿਚਾਣ ਹੈ, ਇਸ ਕਰਕੇ ਸਿੱਖਾਂ ਨੂੰ ਪਹਿਲੇ ਨੰਬਰ ਦੇ ਉੱਤੇ ਟਾਰਗੇਟ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਇਹ ਬਹੁਤ ਮੰਦਭਾਗਾ ਵਰਤਾਰਾ ਹੈ। ਜੇ ਭਾਰਤ ਸਰਕਾਰ ਅਜਿਹੇ ਵਰਤਾਰਿਆਂ ਨੂੰ ਰੋਕਦੀ ਨਹੀਂ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਗੰਭੀਰ ਜਿਹੜੇ ਆ ਉਹ ਸਿੱਟੇ ਨਿਕਲ ਸਕਦੇ ਆ। ਇਹ ਧਰਤੀ ਜਿਹੜੀ ਹੈ ਸਾਰਿਆਂ ਦੀ ਹੈ, ਕਿਸੇ ਇੱਕ ਖਿੱਤੇ, ਕਿਸੇ ਇੱਕ ਨਸਲ, ਕਿਸੇ ਇੱਕ ਧਰਮ ਦੇ ਲੋਕਾਂ ਦੀ ਨਹੀਂ ਹੈ, ਮਜ਼ਹਬ ਦੇ ਲੋਕਾਂ ਦੀ ਨਹੀਂ ਹੈ। ਇੱਥੇ ਸਭ ਨੂੰ ਹੀ ਬਰਾਬਰ ਹੱਕ ਜਿਹੜੇ ਆ ਉਹ ਮਿਲਣੇ ਚਾਹੀਦੇ ਆ। ਇਹ ਸਾਰਿਆਂ ਦੇ ਅਧਿਕਾਰ ਬਰਾਬਰ ਹੈ ਤੇ ਸਾਰਿਆਂ ਦੇ ਹੱਕ ਵੀ ਜਿਹੜੇ ਆ ਉਹ ਬਰਾਬਰ ਹੋਣੇ ਚਾਹੀਦੇ ਆ। ਇਹ ਨਹੀਂ ਹੋਣਾ ਚਾਹੀਦਾ ਕਿ ਇੱਕ ਹਿੰਸਾ ਫੈਲਾਉਂਦਾ ਹੈ, ਨਫ਼ਰਤ ਫੈਲਾਉਂਦਾ ਹੈ, ਸਰਕਾਰੀ ਸਰਪ੍ਰਸਤੀ ਉਹਨੂੰ ਹਾਸਲ ਹੈ ਤੇ ਉਹ ਆਪਣੇ ਆਪ ਨੂੰ ਦੇਸ਼ ਭਗਤ ਕਹਾਉਂਦਾ ਹੈ, ਉਹਨੂੰ ਦੇਸ਼ ਭਗਤ ਕਿਹਾ ਜਾਂਦਾ ਹੈ ਤੇ ਦੂਜੇ ਪਾਸੇ ਆਮ ਜਨ ਸਧਾਰਨ ਜ਼ਿੰਦਗੀ ਬਸਰ ਕਰਨ ਵਾਲੇ ਲੋਕਾਂ ਨੂੰ, ਜਿਹੜੇ ਖਾਸ ਇੱਕ ਮਜ਼ਹਬ ਨਾਲ, ਧਰਮ ਨਾਲ ਸੰਬੰਧਿਤ ਹੈ, ਜਿਹੜਾ ਘੱਟ ਗਿਣਤੀ ਦੇ ਵਿੱਚ ਹੈ ਭਾਰਤ ਦੇ ਅੰਦਰ, ਤੇ ਉਹਨਾਂ ਨੂੰ ਜਾਣਬੁੱਝ ਕੇ ਜਿਹੜਾ ਹੈ ਸਿਰਫ ਹੈ ਵੱਖਰੀ ਪਹਿਚਾਣ ਜਿਹੜਾ ਦੇਖ ਕੇ ਉਹਨਾਂ ਨੂੰ ਅੱਤਵਾਦੀ, ਆਤੰਕਵਾਦੀ ਕਹਿਣਾ ਜਿਹੜਾ ਹੈ ਇਹ ਬਹੁਤ ਹੀ ਮੰਦਭਾਗਾ ਵਰਤਾਰਾ ਹੈ। ਇਹ ਨਹੀਂ ਹੋਣਾ ਚਾਹੀਦਾ। ਉਸ ਐਸਐਚਓ ਦੇ ਖਿਲਾਫ ਯੂਪੀ ਸਰਕਾਰ ਨੂੰ ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਭਵਿੱਖ ਦੇ ਵਿੱਚ ਕੋਈ ਮੁੜ ਅਜਿਹੀ ਘਟਨਾ ਜਿਹੜੀ ਹੈ ਉਹ ਨਾ ਵਾਪਰੇ। ਇਹਦੇ ਨਾਲ ਸਮੁੱਚੇ ਦੁਨੀਆ ਭਰ ਦੇ ਵਿੱਚ ਬੈਠੇ ਸਿੱਖਾਂ ਨੂੰ ਰੋਸ ਜਿਹੜਾ ਹੈ ਉਹ ਪੈਦਾ ਹੋਇਆ।
अभी बोला है सर।
आप कैसे बोले आतंक कर रहे हैं हम लोग?
आप चौराहे पे खड़े होकर तमाशा ना करें। हम कहाँ तमाशा कर रहे हैं सर, खड़े हैं, जब पानी कम होगा निकल जाएंगे।
हम लोग आतंक कर रहे हैं, आप लोग आतंकवादी बता रहे हैं हमें। उस दिन ही आप लोग आए थे आतंकवादी बताने।
जिस दिन आप बाबा जी के आगे पीछे घूम रहे थे।
अगर हम लोग आतंकवादी तो यहीं पे गोली मार दीजिए हम लोगों को, बस सीधी बात है हम लोगों की। हम आप लोग कह रहे हैं कि हम लोग आतंक बना रहे हैं यहाँ पे।
तुम्हारे जैसे उपद्रवियों के साथ नहीं हूँ, तुम्हारे तुम्हारे जैसे उपद्रवियों के साथ नहीं हूँ।
हाँ ठीक है, रहने दो, हम लोग उपद्रवादी जो भी हम लोगों को रहने दो, आप जाइए।
उधम लुकाट है तुम्हारे साथ।
आप लोग आतंकवादी बता रहे हैं अभी हम लोगों को।
ਓਏ ਆਤੰਕਵਾਦੀ ਦੱਸਣ ਦਾ ਯਾਰ ਹੁਣ ਤੋਂ ਹੀ ਹੈ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੂੰ।
इधर आ जाओ, इधर आ जाओ। मुंह क्यों ढक रहे हो? शर्म आ रही है?
नहीं, शर्म हम लोगों को कहेगी।
आगे बढ़ो, आगे बढ़ो, कावड़ आ रही है, आगे बढ़ो। किनारे होइए, किनारे। किनारे हो जाओ बस। चलिए किनारे हो जाइए, कावड़ आ रही है, किनारे हो जाइए तुरंत। किनारे हो जाइए।
ਵੀਰ ਜੀ, ਮੈਂ ਗੁਰਪਾਲ ਦਾ ਰਿਸ਼ਤੇਦਾਰ ਬੋਲ ਰਿਹਾ ਮੈਂ ਨਾ।
बार बार नहीं करूंगा तुझे किनारे। साइड नहीं हो जा रहा। कावड़ रूट छोड़ो, कावड़ रूट छोड़ो, छोड़ो तुरंत नीचे उतरो।
कावड़ यहाँ से निकलेगा या कावड़ साइड से होकर निकलेगा सर? हाँ।
इधर आ जाओ, इधर आ जाओ, चलो। निर्देशों का पालन करो, चलो इधर आओ, इधर आओ, पानी से हटो, चलो आओ, आओ इधर आओ, इधर आओ, इनको इधर ले लो भाई, अपने साथ ले लो।
ਧੱਕੇ ਮਾਰੀ ਜਾਂਦੇ ਆ ਤੇ ਕਦੀ ਇੱਧਰ ਧੱਕੇ ਮਾਰੀ ਜਾਂਦੇ।
मानसिक संतुलन सब लोग हो चुके हैं यहाँ पे, हम लोग नहीं खोए।
ਕਾਵੜ ਵਾਲੇ ਨਿਕਲ ਸਕਦੇ ਬਸ, ਤੁਸੀਂ ਨਿਕਲ ਸਕਦੇ, ਕਾਵੜ ਕਾਵੜੀਏ ਨਿਕਲ ਸਕਦੇ।